ਬੋਰਡ ਦੀ ਜ਼ਮੀਨ ਅਸੀਂ ਕਹਿੰਦੇ ਆ ਸਾਡੀ ਆ, ਸਾਡੇ ਪੁਰਖਿਆਂ ਦੀ ਆ, ਸਾਡੇ ਲੋਕਾਂ ਨੇ, ਸਾਡੀਆਂ ਪੰਚਾਇਤਾਂ ਨੇ, ਸਾਡੇ ਨਿੱਜੀ ਤੌਰ ਤੇ ਕੁਝ ਲੋਕਾਂ ਨੇ ਦਾਨ ਦਿੱਤੀ ਸੀ। ਜੇ ਉਹ ਜ਼ਮੀਨ ਲੁੱਟ ਕੇ ਲੈ ਜਾਣ ਨੱਬੇ ਨੱਬੇ ਏਕੜ, ਸੌ ਸੌ ਏਕੜ, ਤੇ ਪੰਜਾਬ ਦੇ ਲੋਕਾਂ ਨੂੰ ਗੁੱਸਾ ਨਾ ਆਵੇ ਤੇ ਸਰਕਾਰ ਕਿੱਦਾਂ ਸੂਤ ਆਊਗੀ? ਜੇ ਬਿਜਲੀ ਐਕਟ ਵੀਹ ਸੌ ਪੱਚੀ ਜੇ ਅਸੀਂ ਉਹਨੂੰ ਪੜ੍ਹਿਆ ਹੀ ਨਾ, ਜਿਹੜਾ ਖਰੜਾ ਮੋਦੀ ਨੇ ਭੇਜਿਆ, ਜਿਹੜਾ ਇਹਨਾਂ ਦੇ ਤਾਏ ਦਾ ਪੁੱਤ ਆ, ਤੇ ਫੇਰ ਪੰਜਾਬ ਤਬਾਹ ਹੋਊਗਾ, ਪੰਜਾਬ ਦੀ ਕਿਸਾਨੀ ਤਬਾਹ ਹੋਊਗੀ। ਮੇਰਾ ਸਮਾਂ ਸਮਾਪਤ ਆ। ਮੈਂ ਤੁਹਾਨੂੰ ਇਹ ਬੇਨਤੀ ਕਰਨੀ ਆ, ਇਹ ਕਨਵੀਨਰ ਜਿਹੜੇ ਨੇ ਸਤਾਰਾਂ ਅਠਾਰਾਂ, ਇਹ ਕਦੇ ਬਹਿਣ, ਬਹਿ ਕੇ ਇਹ ਵਿਉਂਤਬੰਦੀ ਕਰਨ, ਇਸ ਸਰਕਾਰ ਨੂੰ ਨੱਥ ਕਿੱਦਾਂ ਪਾਉਣੀ ਆ, ਤੇ ਲਾਜ਼ਮੀ ਇਹ ਸਰਕਾਰ ਟਿਕਾਣੇ ਆਊਗੀ। ਇਹ ਇਦਾਂ ਅੱਗੇ ਲੱਗ ਕੇ ਭੱਜੀ ਫਿਰੂਗੀ, ਫੇਰ ਮੀਟਿੰਗ ਕੈਂਸਲ, ਫੇਰ ਮੀਟਿੰਗ ਕੈਂਸਲ। ਫੇਰ ਸਾਡੇ ਵਰਕਰ ਨੂੰ ਤੇ ਸਾਡੀ ਲੀਡਰਸ਼ਿਪ ਨੂੰ ਵੀ ਗੁੱਸਾ ਜਿੱਦਣ ਆ ਗਿਆ ਨਾ, ਤੇ ਉਦਣ ਇਹ ਸੂਤ ਆ ਜਾਣਗੇ। ਹੁਣ ਮੈਂ ਲਾਸਟ ਤੇ ਤੁਹਾਨੂੰ ਅਪੀਲ ਕਰਨੀ ਆ ਵੀ ਗੱਡੀਆਂ 'ਚ ਨਾ ਵੜਿਓ, ਰੱਬ ਦਾ ਵਾਸਤਾ। ਇਹ ਮਾਰਚ ਜਿੱਥੋਂ ਤੱਕ ਲੀਡਰਸ਼ਿਪ ਲਿਜਾਊਗੀ ਉੱਥੋਂ ਤੱਕ ਮਾਰਚ ਕਰੋ, ਡਿਸਪਲਿਨ ਦੇ ਵਿੱਚ ਕਰੋ। ਇਹ ਫੋਟੋ ਫਾਟੋ ਲਾਈ ਚਲੋ ਸੱਜੇ ਖੱਬੇ, ਤੇ ਫੋਟੋ ਫਾਟੋ ਵਾਲੀ ਹੋੜ 'ਚ ਨਾ ਪਿਓ, ਤੇ ਜਿੱਥੇ ਜਾ ਕੇ ਸਮਾਪਤੀ ਕਰਨੀ ਆ ਉੱਥੇ ਜੋ ਲੀਡਰਸ਼ਿਪ ਤੁਹਾਨੂੰ ਕਹੂਗੀ ਉਹ ਆਪਦੇ ਘਰਾਂ ਨੂੰ ਜੇਬਾਂ ਦੇ ਵਿੱਚ ਪਾ ਕੇ ਖੜਿਓ। ਫੇਰ ਜਾ ਕੇ ਆਪਦੇ ਜ਼ਿਲ੍ਹਿਆਂ 'ਚ ਵਿਉਂਤਬੰਦੀ ਕਰਕੇ ਮਜ਼ਬੂਤ ਸੰਘਰਸ਼ ਕਰਕੇ ਇਹਨਾਂ ਦਾ ਨੱਕ 'ਚ ਦਮ ਕਰੀਏ। ਬਹੁਤ ਬਹੁਤ ਧੰਨਵਾਦ।
ਸਾਥੀ ਸਾਡੇ ਅਗਲੇ ਕਨਵੀਨਰ ਸਾਥੀ ਭਜਨ ਸਿੰਘ ਜੀ ਗਿੱਲ, ਉਹਨਾਂ ਨੂੰ ਬੇਨਤੀ ਹੈ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਇਹਨਾਂ ਤੋਂ ਬਾਅਦ ਸਾਡੇ ਕਨਵੀਨਰ ਜਰਮਨਜੀਤ ਸਿੰਘ ਜੀ ਤਿਆਰ ਰਹਿਣ।
ਪੰਜਾਬ ਸਰਕਾਰ ਦੁਆਰਾ ਸਤਾਏ ਹੋਏ ਔਰ ਤਪਾਏ ਹੋਏ ਮੁਲਾਜ਼ਮ ਤੇ ਪੈਨਸ਼ਨ ਸਾਥੀਓ, ਤੁਸੀਂ ਪਿਛਲੇ ਤਿੰਨ ਚਾਰ ਸਾਲ ਤੋਂ ਲਗਾਤਾਰ ਸੰਘਰਸ਼ਾਂ ਦਾ ਪਿੜ ਮੱਲਿਆ ਹੋਇਆ ਤੇ ਇਹਨਾਂ ਬੇਈਮਾਨਾਂ ਨੇ ਤੁਹਾਡੇ ਨਾਲ ਟੇਬਲ ਟਾਕ ਰਾਹੀਂ ਮਸਲੇ ਹੱਲ ਕਰਨ ਦਾ ਬਿਲਕੁਲ ਤਹੱਈਆ ਨਹੀਂ ਕੀਤਾ। ਇੱਥੋਂ ਆਪਾਂ ਨੂੰ ਇਹ ਸਰਕਾਰ ਦੀ ਰਮਜ਼ ਸਮਝਣੀ ਚਾਹੀਦੀ ਹੈ। ਮੈਂ ਕਿਸੇ ਵੀ ਮੰਗ ਤੇ ਨਹੀਂ ਗੱਲ ਕਰਾਂਗਾ ਕਿ ਸਾਡੀ ਫਲਾਨੀ ਮੰਗ ਹੈ, ਮੁਲਾਜ਼ਮਾਂ ਦੀ ਇਹ ਮੰਗ ਆ ਔਰ ਪੈਨਸ਼ਨਰਾਂ ਦੀ ਇਹ ਮੰਗ ਹੈ। ਅਸੀਂ ਤੁਹਾਡੇ ਨਾਲ ਵੱਖ-ਵੱਖ ਸਮੇਂ ਤੇ ਮੰਗਾਂ ਸੰਬੰਧੀ ਬਹੁਤ ਵਾਰੀ ਵਿਸਤਾਰਪੂਰਵਕ ਗੱਲ ਕੀਤੀ ਹੈ ਔਰ ਸਰਕਾਰ ਤੱਕ ਤੁਹਾਡੀ ਗੱਲ ਪਹੁੰਚਾਉਣ ਦਾ ਤਹੱਈਆ ਵੀ ਕੀਤਾ, ਪਰੰਤੂ ਜਿਹੜੀ ਗੱਲ ਮੰਨਣ ਵਾਲਾ ਜੇ ਸਿਰੇ ਦਾ ਬੇਈਮਾਨ ਤੇ ਲੀਚੜ ਹੋਵੇ, ਉਹਦੀ ਅਕਲ ਟਿਕਾਣੇ ਲਿਆਉਣ ਵਾਸਤੇ ਅਸੀਂ ਜਿੰਨੀ ਦੇਰ ਤੱਕ ਆਪਣੀ ਲਾਮਬੰਦੀ ਨਹੀਂ ਕਰਾਂਗੇ, ਘਰਾਂ ਬੈਠੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਸੰਘਰਸ਼ ਦੇ ਵਿੱਚ ਇੰਡਲਜ ਨਹੀਂ ਕਰਾਂਗੇ, ਸ਼ਾਮਲ ਨਹੀਂ ਕਰਾਂਗੇ। ਇਮਾਨਦਾਰੀ ਨਾਲ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਤੇ ਦਿੱਤੇ ਗਏ ਪ੍ਰੋਗਰਾਮਾਂ ਦੇ ਅਨੁਸਾਰ ਉਹਦੀ ਪੂਰਤੀ ਕਰਾਉਣ ਹਿੱਤ ਸ਼ਾਮਲ ਹੋਣਾ, ਇਹ ਤੁਹਾਡੀ ਇਮਾਨਦਾਰੀ ਆ, ਦਿਆਨਤਦਾਰੀ ਹੈ। ਫਿਰ ਵੀ ਜਿਹੜੀਆਂ ਧਿਰਾਂ ਸਾਡੇ ਇਸ ਫਰੰਟ ਤੋਂ ਬਾਹਰ ਨੇ, ਜਿਹੜੀਆਂ ਅੱਜ ਇੱਥੇ ਹਾਜ਼ਰ ਨੇ ਜਾਂ ਨਹੀਂ ਵੀ ਆਈਆਂ, ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਆਓ ਇਸ ਮੋਰਚੇ ਦਾ ਹਿੱਸਾ ਬਣੋ, ਤਾਂ ਕਿ ਇਹਨਾਂ ਢੀਠਾਂ ਤੇ ਮਚਲਿਆਂ ਲੋਕਾਂ ਦਾ, ਜਿਹੜੇ ਅਖੌਤੀ ਇਨਕਲਾਬੀ ਬਣਦੇ ਆ, ਜਿਹੜੇ ਤੁਹਾਨੂੰ ਵੱਖ-ਵੱਖ ਲਾਰਿਆਂ ਦੇ ਨਾਲ ਗੱਦੀਆਂ ਤੇ ਬਿਰਾਜਮਾਨ ਹੋ ਕੇ ਤੁਹਾਡੇ।